ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਤੇ ਦਸ ਦਸ ਕੁੰਡਿਆਂ ਦਾ ਇਹ ਡਿਜ਼ਾਈਨ ਹੈ, ਤੇ ਆਪਾਂ ਵੀਹ ਕੁੰਡੇ ਪਾਏ ਆ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਦਾ ਸੈੱਟ ਬਣਾਓ, ਸ਼ਾਲ, ਸਟਾਲ, ਹਰੇਕ ਚੀਜ਼ ਤੇ ਪੈਣ ਵਾਲਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਜ਼ਰੂਰ ਬਣਾਇਓ, ਜ਼ਰੂਰ ਮੇਰੀ ਵੀਡੀਓ ਦੇਖਿਓ। ਤੇ ਮੇਰੇ ਚੈਨਲ ਨੂੰ ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਆਹ ਉਲਟੀ ਸਿਲਾਈ ਬਣਾਉਣੀ ਆ। ਪਹਿਲਾਂ ਆਪਾਂ ਉਲਟੀ ਸਿਲਾਈ ਬਣਾਉਣੀ ਆ, ਸਿੱਧੇ ਪਾਸੇ ਜਾ ਕੇ ਆਪਾਂ ਫਿਰ ਡਿਜ਼ਾਈਨ ਕਰਾਂਗੇ ਜੀ ਸਟਾਰਟ। ਤੇ ਵੀਡੀਓ ਪੂਰੀ ਦੇਖਿਆ ਕਰੋ ਜੀ ਐਂਡ ਤੱਕ। ਡਿਜ਼ਾਈਨ ਬਹੁਤ ਵਧੀਆ ਹੈਗਾ, ਸੋਹਣਾ। ਬਣਦਾ ਵੀ ਬਹੁਤ ਜਲਦੀ ਜਲਦੀ, ਇਹ ਨਹੀਂ ਹੈਗਾ ਵੀ ਬਣਦਾ ਨਹੀਂ ਹੈਗਾ। ਕਿਸੇ ਹਰੇਕ ਉੱਨ 'ਤੇ ਹਰੇਕ ਉੱਨ 'ਤੇ ਜਚਣ ਵਾਲਾ ਡਿਜ਼ਾਈਨ ਆ, ਤੇ ਜ਼ਰੂਰ ਟਰਾਈ ਕਰਿਓ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਤੇ ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਦੋ ਕੁੰਡੇ ਉਲਟੇ ਹੋ ਗਏ, ਚਾਰ ਸਿੱਧੇ ਹੋ ਗਏ। ਉੱਥੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਕੇ ਵਲ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਕੁੰਡੇ ਦੋ, ਚਾਰ, ਛੇ, ਅੱਠ, ਦਸ। ਆਹ ਆਪਾਂ ਵਲ ਪਾਇਆ ਤਾਂ ਆਪਣਾ ਕੁੰਡਾ ਪੂਰਾ ਹੋ ਗਿਆ। ਵਲ ਤਾਂ ਆਪਾਂ ਪਾਉਣਾ ਹੀ ਹੈ ਕਿਉਂਕਿ ਆਪਾਂ ਕੁੰਡਾ ਵਧਾਉਣਾ ਹੈ। ਤੇ ਆਹ ਵਾਲੇ ਕੁੰਡੇ ਆਪਾਂ ਦੋ ਉਲਟੇ ਬਣਾ ਲਾਂਗੇ। ਅੱਗੇ ਫੇਰ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ। ਲਾਸਟ ਤੇ ਆਪਾਂ ਦੋ ਕੁੰਡੇ ਉਲਟੇ।
ਉਲਟੀ ਸਾਈਡ ਆ ਗਏ, ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਆ ਜਿਹੜਾ ਆਪਾਂ ਵਲ ਪਾਇਆ ਸੀ, ਇਹ ਕੁੰਡਾ ਉਲਟਾ ਬਣਾਵਾਂਗੇ, ਅਗਲਾ ਕੁੰਡਾ ਵੀ ਆਪਾਂ ਉਲਟਾ ਬਣਾ ਲਾਂਗੇ। ਇੱਥੇ ਦੋ ਕੁੰਡੇ ਆਪਣੇ ਉਲਟੇ ਹੋ ਗਏ, ਦੋ ਕੁੰਡੇ ਫਿਰ ਸਿੱਧੇ ਬਣਾਵਾਂਗੇ। ਐਂਡ ਤੇ ਆਪਣੇ ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਤੀਜੀ ਸਿਲਾਈ ਆਪਣੀ, ਦੋ ਕੁੰਡੇ ਉਲਟੇ, ਆਹ ਵਾਲੇ ਦੋ ਕੁੰਡੇ ਆ ਜਿਹੜੇ, ਚਾਰ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਾਂਗੇ। ਆਹ ਦੋ ਕੁੰਡੇ ਆਪਾਂ ਨੀਚੇ ਦੀ ਮੂਹਰੇ ਲੈ ਆਵਾਂਗੇ, ਇਹਨਾਂ ਨੂੰ ਆਪਾਂ ਪਹਿਲਾਂ ਬਣਾ ਲਵਾਂਗੇ। ਆਹ ਕੁੰਡੇ ਬਾਅਦ 'ਚ ਬਣਾਵਾਂਗੇ, ਦੋ ਸਿੱਧੇ ਬਣਾ ਲਏ ਜੀ ਆਪਾਂ, ਦੋ ਕੁੰਡੇ ਉਲਟੇ। ਹੁਣ ਆਪਾਂ ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ। ਆਪਾਂ ਕੁੰਡਾ ਵਧਾਉਣਾ, ਆਪਾਂ ਧਾਗਾ ਇੱਧਰ ਰੱਖ ਕੇ ਵਧਾ ਸਕਦੇ ਹਾਂ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇੱਧਰ ਹੀ ਰੱਖਾਂਗੇ ਇਸ ਤਰ੍ਹਾਂ, ਆਪਾਂ ਦੋਵਾਂ ਦਾ ਇੱਕ ਕਰਤਾ। ਅੱਗੇ ਦੋ ਕੁੰਡੇ ਉਲਟੇ, ਇਹਨਾਂ ਨੂੰ ਫਿਰ ਆਪਾਂ ਦੋ ਚਾਰਾਂ ਕੁੰਡਿਆਂ ਨੂੰ ਇਸ ਤਰ੍ਹਾਂ ਬਣਾਵਾਂਗੇ, ਦੋ ਕੁੰਡਿਆਂ ਦੀ ਅਦਲਾ ਬਦਲੀ ਕਰਕੇ ਆਹ ਵਾਲੇ ਉੱਪਰੋਂ ਦੀ ਇੱਧਰ ਲੈ ਲਾਂਗੇ, ਇਹਨਾਂ ਨੂੰ ਨਿਚਲੇ ਪਾਸੇ ਦੀ ਅੱਗੇ ਲੈ ਲਾਂਗੇ ਤੇ ਇਹਨਾਂ ਨੂੰ ਆਪਾਂ ਪਹਿਲਾਂ ਬਣਾ ਲਵਾਂਗੇ ਸਿੱਧੇ। ਆਹ ਦੋ ਕੁੰਡੇ ਆਪਾਂ ਬਾਅਦ 'ਚ ਬਣਾ ਲਵਾਂਗੇ। ਦੋ ਕੁੰਡੇ ਉਲਟੇ ਤੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਉਲਟੀ ਸਾਈਡ ਆਪਾਂ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ, ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇੱਧਰ ਆਪਾਂ ਜਿਹੜਾ ਆਪਾਂ ਵਲ ਪਾਇਆ ਸੀ ਉਹ ਕੁੰਡਾ ਵੀ ਆਪਾਂ ਹੁਣ ਇੱਧਰਲੇ ਪਾਸੇ ਉਲਟਾ ਬਣਾ ਲੈਣਾ, ਪਹਿਲਾਂ ਇੱਧਰ ਬਣਾਇਆ ਸੀ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਚਾਰ ਸਲਾਈਆਂ ਬਣਾ ਲਈਆਂ ਜੀ ਆਪਾਂ। ਪੰਜਵੀਂ ਸਿਲਾਈ, ਦੋ ਕੁੰਡੇ ਉਲਟੇ ਬਣਾ ਲਏ। ਹੁਣ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ। ਹੁਣ ਜਿਹੜੇ ਆਪਣੇ ਆਹ ਵਾਲੇ ਦੋ ਕੁੰਡੇ ਆ, ਆਹ ਵਾਲੇ, ਇਹਨਾਂ ਨੂੰ ਆਪਾਂ ਇੱਧਰੋਂ ਦੀ ਜਿਵੇਂ ਪਹਿਲਾਂ ਬਣਾਏ ਸੀ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਜਿਵੇਂ ਧਾਗਾ ਇੱਧਰ ਹੀ ਹੈਗਾ, ਇਹ ਪਹਿਲਾਂ ਆਪਾਂ ਇਸ ਤਰ੍ਹਾਂ ਵਲ ਪਾਇਆ ਸੀ ਤੇ ਆਪਾਂ ਇੱਧਰ ਰੱਖ ਕੇ ਵੀ ਇਸ ਤਰ੍ਹਾਂ ਬਣਾ ਸਕਦੇ ਹਾਂ। ਦੋ ਕੁੰਡੇ ਉਲਟੇ, ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਉਲਟੀ ਸਿਲਾਈ ਆਪਾਂ ਬਣਾ ਲਈ ਸੀ ਤੇ ਦੋ ਕੁੰਡੇ ਆਪਾਂ ਉਹ ਇੱਧਰੋਂ ਉਲਟੇ ਬਣਾ ਲਏ ਤੇ ਹੁਣ ਆਪਾਂ ਫਿਰ ਆਹ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ। ਤੇ ਇਹਨਾਂ ਨੂੰ ਆਪਾਂ ਚਾਰਾਂ ਕੁੰਡਿਆਂ ਨੂੰ ਸਿੱਧੇ ਬਣਾ ਲਵਾਂਗੇ। ਅੱਗੇ ਪਿੱਛੇ ਕਰਨੇ ਹੁੰਦੇ ਆਪਾਂ ਦੋ ਦੋ ਕੁੰਡੇ ਤੇ ਉਸ ਤਰ੍ਹਾਂ ਕਰ ਲੈਣੇ ਆਪਾਂ। ਦੋ ਕੁੰਡੇ ਉਲਟੇ, ਆਹ ਵਾਲਾ ਡਿਜ਼ਾਈਨ ਫੇਰ ਬਣੂਗਾ। ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ, ਨਹੀਂ ਤਾਂ ਸਮਝ ਆਉਂਦੀ ਤਾਂ ਆਪਾਂ ਇਸ ਤਰ੍ਹਾਂ ਵਲ ਪਾ ਕੇ ਵੀ ਬਣਾ ਸਕਦੇ ਹਾਂ। ਆਪਾਂ ਕੁੰਡਾ ਵਧਾਉਣਾ ਹੈ, ਆਹ ਦੋਵਾਂ ਦਾ ਇੱਕ ਕਰਨਾ ਤੇ ਇੱਕ ਕੁੰਡਾ ਆਪਾਂ ਇੱਥੇ ਵਧਾ ਲਿਆ। ਆਹ ਵਾਲਾ ਆਹ ਅਗਲਿਆਂ ਦੋਵਾਂ ਦਾ ਇੱਕ ਕਰਤਾ। ਦੋ ਕੁੰਡੇ ਉਲਟੇ, ਆਹ ਵਾਲੇ ਚਾਰ ਕੁੰਡਿਆਂ ਤੇ ਆਪਾਂ ਫਿਰ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਕਰ ਲਵਾਂਗੇ ਜੀ ਇਹਨਾਂ ਨੂੰ।
ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਬਣਦਾ। ਚਲੋ ਜੀ, ਆਪਾਂ ਦੋ ਡਿਜ਼ਾਈਨ ਬਣਾ ਲਿਆ ਆਹ, ਤੇ ਆਪਾਂ ਤੁਹਾਨੂੰ ਹੋਰ ਬਣਿਆ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ ਕਿੰਨਾ ਸੋਹਣਾ, ਚਾਰ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਚਲੋ ਜੀ, ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਦੱਬ ਕੇ ਕਰ ਦਿਆ ਕਰੋ ਜੀ, ਤੇ ਕਮੈਂਟ ਵੀ ਕਰ ਦਿਆ ਕਰੋ। ਜੇ ਤੁਹਾਨੂੰ ਕੁਛ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਤੇ ਪਰ ਵਧੀਆ ਵਧੀਆ ਕਮੈਂਟ ਕਰਿਓ ਜੀ। ਤੇ ਆਹ ਦੇਖ ਲਓ ਜੀ, ਡਿਜ਼ਾਈਨ ਤਾਂ ਨਹੀਂ ਇਹ ਨਿੰਦਣ ਵਾਲਾ ਜੀ। ਕੁਛ ਵੀ ਬਣਾਓ, ਜਲਦੀ ਵੀ ਬਹੁਤ ਬਣਦਾ, ਕੋਈ ਇਹ ਨਹੀਂ ਵੀ ਬਣਦਾ ਨਹੀਂ। ਤੇ ਦੇਖੋ ਇਹ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ, ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।